ਠੱਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨਦੀਪ ਸਿੰਘ ਠੱਗ ਇੱਥੋਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨਦੀਪ।
ਗਗਨਦੀਪ ਸਿੰਘ ਜੀ।
ਗਗਨ ਜੀ, ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਇੱਥੋਂ ਦਾ ਜਿਹੜਾ agent ਆ ਮਨਦੀਪ ਸਿੰਘ ਦਿਓਲ ਤੇ ਉਹਦਾ ਚਾਚਾ ਪੱਪਾ, ਇਹਨਾਂ ਨੇ ਜੀ ਬਾਹਰ ਭੇਜਣ ਦੇ ਉਹ 'ਚ ਲਾਲਚ 'ਚ ਮੈਨੂੰ 25 ਲੱਖ ਰੁਪਇਆ ਲੈ ਲਿਆ ਮੇਰੇ ਤੋਂ। ਤੇ ਜਿਹੜੇ ਆਪਾਂ ਇੱਕ ਨੰਬਰ 'ਚ ਪੈਸੇ ਪਾਏ ਨੇਗੇ ਇਹਨਾਂ ਦੇ ਬੈਂਕ ਅਕਾਊਂਟਾਂ 'ਚ, ਤੇ ਜੀ ਨਾ ਮੈਨੂੰ ਬਾਹਰ ਭੇਜਿਆ, ਇੱਥੋਂ ਵੀਅਤਨਾਮ ਵੱਲ ਤੋਂ ਮੋੜ ਲਏ ਵਾਪਸ। ਜਿਹੜਾ ਮੈਂ visa ਅਪਲਾਈ ਕੀਤਾ ਸੀ, amrica ਲਈ ਕੀਤਾ ਸੀ, ਟੂਰਿਸਟ visa, ਵਿਜ਼ਟਰ visa, ਤੇ ਮੈਨੂੰ ਹੁਣ ਭੇਜਿਆ ਨਹੀਂ ਇਹਨਾਂ ਨੇ। ਤੇ ਉਹ
ਮੇਰਾ ਨਾਮ ਸੁਖਵਿੰਦਰ ਕੌਰ ਹੈ।
ਕੀ ਤੁਹਾਡਾ ਬੇਟਾ ਕੀ ਲੱਗਦਾ ਹੈ?
ਇਹ ਮੇਰਾ ਸਾਡਾ ਦੋਹਤਾ ਹੈ ਜੀ। ਹਾਂ, ਸਾਡਾ ਦੋਹਤਾ ਹੈ। ਤੇ ਅਸੀਂ ਜਿੱਥੇ ਖੜੇ ਹਾਂ, ਇਹ ਪਿੰਡ ਰੰਗੀਆਂ, ਡਿਸਟ੍ਰਿਕਟ ਸੰਗਰੂਰ। ਤੇ ਇਹਨਾਂ ਬੇਟੇ ਦੀ amrica ਜਾਣ ਦੀ ਗੱਲ ਹੋਈ ਸੀਗੀ ਤੇ 25 ਲੱਖ ਰੁਪਇਆ ਇਹਨਾਂ ਨੇ ਇਹਨਾਂ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤਾ ਹੋਇਆ, ਵਿਦ ਸਾਰੇ ਪ੍ਰੂਫ ਨੇ ਸਾਡੇ ਕੋਲ। ਤੇ ਬਹੁਤ ਭੱਜ ਨੱਠ ਕੀਤੀ ਹੈ, ਭੱਜ ਨੱਠ ਕਰਨ ਦੇ ਬਾਵਜੂਦ ਵੀ ਕੋਈ ਮੁਸ਼ਕਲ ਹੱਲ ਨਹੀਂ ਹੋਈ। ਮੁਸ਼ਕਲ ਨਾ ਹੱਲ ਹੋਣ ਦੇ ਕਾਰਨ ਫਿਰ ਇਹਨਾਂ ਦੀ ਮੰਮੀ ਨੇ ਇਹ ਸਟੈਪ ਚੱਕਿਆ, ਕਹਿੰਦੀ ਵੀ ਮੈਂ ਆਪਣੀ ਆਤਮ ਹੱਤਿਆ ਕਰ ਲੂੰਗੀ, ਵੀ ਨਹੀਂ ਫਿਰ ਮੈਨੂੰ ਮੇਰੀ ਪੇਮੈਂਟ ਦਿੱਤੀ ਜਾਵੇ। ਇਹਨਾਂ ਕੋਲ ਜਿਹੜੀ ਪੈਲੀ ਸੀ 1.5 ਕਿੱਲਾ, ਇਹਨਾਂ ਨੇ ਪੈਲੀ ਵੇਚ ਕੇ ਇਹਨਾਂ ਨੂੰ ਪੇਮੈਂਟ ਦਿੱਤੀ ਆ। ਇਸ ਵਕਤ ਇਹਨਾਂ ਕੋਲੇ ਕੁਝ ਵੀ ਨਹੀਂ ਹੈਗਾ। ਤੇ ਆਪ ਬੰਦਾ ਉਹ ਜਿਹੜਾ ਅਮਨਦੀਪ ਸਿੰਘ ਆ, ਉਹ ਆਪ ਬਾਹਰ ਚਲਿਆ ਗਿਆ ਤੇ ਘਰ ਦੇ ਇਹਨਾਂ ਦੇ ਕਹਿੰਦੇ ਸਾਡਾ ਬੇਦਖਲ ਕੀਤਾ ਹੋਇਆ। ਜਦੋਂ ਪੇਮੈਂਟ ਲੈਣੀ ਸੀ ਉਦੋਂ ਬੇਦਖਲ ਨਹੀਂ ਸੀ, ਹੁਣ ਇਹਨਾਂ ਨੇ ਬੇਦਖਲ ਕੀਤਾ।
ਕੀ ਮੰਗ ਕਰਦੇ ਸਰਕਾਰ ਤੋਂ?
ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਇਨਸਾਫ ਸਾਨੂੰ ਮਿਲੇ, ਇਹਨਾਂ ਦੀ ਜਿਹੜੀ ਦਿੱਤੀ ਪੇਮੈਂਟ ਆ ਉਹ ਵਾਪਸ ਕੀਤੀ ਜਾਵੇ।
ਅਗਲਾ ਸੰਘਰਸ਼ ਕੀ ਹੋਊਗਾ ਜਿੰਨਾ?
ਉਹ ਤੇ ਕਹਿੰਦੀ ਵੀ ਮੈਂ ਆਪਣੀ ਜਾਨ ਦੇ ਦੂੰਗੀ, ਪਰ ਜਾਂ ਸਾਡੀ ਪੇਮੈਂਟ ਦੇ ਦੇਣ ਜਾਂ ਫਿਰ ਮੈਂ ਆਪਣੀ ਜਾਨ ਦੇ ਦੂੰਗੀ।
ਕੀ ਪੁਲਿਸ ਪ੍ਰਸ਼ਾਸਨ ਕੋਈ ਆਇਆ ਇੱਥੇ?
ਨਹੀਂ ਜੀ, ਇੱਥੇ ਕੱਲ ਸ਼ਾਮ ਨੂੰ ਆਏ ਸੀ। ਇੱਥੇ ਇਹੀ ਕਿਹਾ ਗਿਆ ਉਹਨਾਂ ਵੱਲੋਂ ਕਿ 12 ਲੱਖ ਦੇ ਵਿੱਚ ਸਾਡੇ ਨਾਲ ਕੰਪਰੋਮਾਈਜ਼ ਕਰ ਲਓ। ਪੇਮੈਂਟ 25 ਲੱਖ ਹੈ ਜੀ, ਤੇ 12 ਲੱਖ ਲਈ ਇਹ ਕਹਿੰਦੇ ਨਹੀਂ, ਅਸੀਂ 12 ਲੱਖ ਨਹੀਂ ਲੈਣਾ, ਲੈਣੀ ਆ ਤਾਂ ਪੇਮੈਂਟ ਪੂਰੀ ਲੈਣੀ ਆ। ਤੇ ਜਿਹਦੇ ਵਿੱਚ ਮਤਲਬ ਉਹਦਾ ਵਿਆਜ ਵੀ 1 ਸਾਲ ਦਾ 6 ਲੱਖ ਰੁਪਇਆ ਵਿਆਜ ਹੀ ਬਣਦਾ ਹੈ। ਵਿਆਜ ਉਹਨਾਂ ਨੂੰ ਛੱਡਿਆ, ਬਣਦੀ ਪੇਮੈਂਟ ਇਹਨਾਂ ਦੀ ਵਾਪਸ ਕੀਤੀ ਜਾਵੇ।
ਗਗਨਦੀਪ ਸਿੰਘ ਜੀ।
ਗਗਨ ਜੀ, ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਇੱਥੋਂ ਦਾ ਜਿਹੜਾ agent ਆ ਮਨਦੀਪ ਸਿੰਘ ਦਿਓਲ ਤੇ ਉਹਦਾ ਚਾਚਾ ਪੱਪਾ, ਇਹਨਾਂ ਨੇ ਜੀ ਬਾਹਰ ਭੇਜਣ ਦੇ ਉਹ 'ਚ ਲਾਲਚ 'ਚ ਮੈਨੂੰ 25 ਲੱਖ ਰੁਪਇਆ ਲੈ ਲਿਆ ਮੇਰੇ ਤੋਂ। ਤੇ ਜਿਹੜੇ ਆਪਾਂ ਇੱਕ ਨੰਬਰ 'ਚ ਪੈਸੇ ਪਾਏ ਨੇਗੇ ਇਹਨਾਂ ਦੇ ਬੈਂਕ ਅਕਾਊਂਟਾਂ 'ਚ, ਤੇ ਜੀ ਨਾ ਮੈਨੂੰ ਬਾਹਰ ਭੇਜਿਆ, ਇੱਥੋਂ ਵੀਅਤਨਾਮ ਵੱਲ ਤੋਂ ਮੋੜ ਲਏ ਵਾਪਸ। ਜਿਹੜਾ ਮੈਂ visa ਅਪਲਾਈ ਕੀਤਾ ਸੀ, amrica ਲਈ ਕੀਤਾ ਸੀ, ਟੂਰਿਸਟ visa, ਵਿਜ਼ਟਰ visa, ਤੇ ਮੈਨੂੰ ਹੁਣ ਭੇਜਿਆ ਨਹੀਂ ਇਹਨਾਂ ਨੇ। ਤੇ ਉਹਦੇ ਵਿੱਚੋਂ ਇੱਕ ਵੀ ਰੁਪਈਆ ਮੇਰਾ ਹਜੇ ਤੱਕ ਇਹਨਾਂ ਨੇ ਵਾਪਸ ਨਹੀਂ ਕੀਤਾ ਜੀ, ਤੇ ਨਾ ਕੋਈ ਪੁਲਿਸ ਕਾਰਵਾਈ ਕਰ ਰਹੀ ਹੈ ਜੀ। ਤੇ ਉਹਦੇ ਚੱਕਰ 'ਚ ਹੁਣ ਮੰਮੀ ਮੇਰੀ ਟੈਂਕੀ ਤੇ ਨੇ, 30 ਘੰਟੇ ਹੋ ਗਏ ਜੀ, ਨਾ ਕੋਈ ਪੁਲਿਸ ਵਾਲਾ ਆਇਆ ਇੱਥੇ, ਨਾ ਕੋਈ ਹੋਰ ਆਇਆ ਜੀ।
ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ?
ਫਿਰ ਜੀ ਅਸੀਂ ਹੋਰ ਇਹਦੂ ਕਿਹੜਾ ਕਰਾਂਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ, ਸਾਡੇ ਪੈਸੇ ਵਾਪਸ ਦਿੱਤੇ ਜਾਣ ਪੂਰੇ, ਜਿੰਨੇ ਸਾਡੇ ਬੈਂਕ ਸਟੇਟਮੈਂਟਾਂ 'ਚ ਨੇ, ਸਾਡੇ ਕੋਲ ਹੈਗੇ ਜੀ, ਸਾਰਾ ਪ੍ਰੂਫ ਨੇ 25 ਲੱਖ ਦੀ, ਸਾਡੇ 25 ਲੱਖ ਵਾਪਸ ਦਿੱਤਾ ਜਾਵੇ ਜੀ।
ਚੰਜੀ ਜੀ, ਕੀ ਮਾਮਲਾ ਕੀ ਹੈ ਇਹ? ਕਦੋਂ ਦਾ ਹੈ? ਕਿੰਨੀ ਰਕਮ ਲਈ ਹੈ?
ਮਾਮਲਾ ਤਾਂ 1 ਸਾਲ ਹੋ ਗਿਆ ਜੀ ਇਹਨਾਂ ਨੂੰ। ਇਹ ਥਾਣੇ ਦੇ ਵਿੱਚ ਵੀ ਦਰਖਾਸਤਾਂ ਦਿੱਤੀਆਂ, ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ। ਇਹਨਾਂ ਦੇ ਘਰੇ ਵੀ ਆਉਂਦੇ ਨੇਗੇ, ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਹੈਗਾ। ਇਹ ਫਿਰ ਕੱਲ ਸਵੇਰ 5 ਵਜੇ ਨੂੰ ਤਕਰੀਬਨ ਟੈਂਕੀ ਦੇ ਉੱਤੇ ਚੜ ਗਏ ਨੇਗੇ। ਅੱਜ 30 ਘੰਟੇ ਹੋ ਗਏ, ਕੋਈ ਪ੍ਰਸ਼ਾਸਨ ਨਹੀਂ ਆ ਰਿਹਾ, ਕੋਈ ਵੀ ਇੱਥੇ ਸਾਥ ਨਹੀਂ ਦੇ ਰਿਹਾ ਕਿ ਨਾ ਕੋਈ ਨੁਮਾਇੰਦਾ ਇੱਥੋਂ ਦਾ, ਆਪਣੇ ਐਮਪੀ ਨੇ ਮੀਤ ਹਰ ਸਾਹਿਬ, ਕੋਈ ਨਹੀਂ। ਦੇਖੋ ਵੀ ਅੱਜ ਸਾਡਾ 5 ਵਜੇ ਤੱਕ ਇਹਨਾਂ ਨੂੰ ਦਿੱਤਾ ਗਾ ਸੁਨੇਹਾ, ਜੇ ਨਹੀਂ ਉਦੋਂ ਬਾਅਦ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ।
ਮੈਂ ਜਥੇਦਾਰ ਸਿੰਘ ਸਰਪੰਚ, ਸਾਬਕਾ ਸਰਪੰਚ ਪਿੰਡ ਹਮੀਦੀ।
ਕੀ ਮਾਮਲਾ ਕੀ ਹੈ ਪਿੰਡ ਰੰਗੀਆਂ ਦੇ, ਅੱਜ ਇਹ ਕੁੜੀ ਉੱਪਰ ਪਾਣੀ ਟੈਂਕੀ ਤੇ ਚੜੀ ਹੋਈ ਹੈ?
ਕਿਰਨਜੀਤ ਕੌਰ ਦਾ ਬੇਟਾ ਗਾ ਗਗਨਦੀਪ ਸਿੰਘ, ਉਹਨੂੰ ਵਿਦੇਸ਼ ਭੇਜਣ ਦੇ ਲਾਲਚ ਦੇ ਵਿੱਚ ਫਸਲਾ ਕੇ ਇਸ ਪਿੰਡ ਦਾ ਰਹਿਣ ਵਾਲਾ ਮਨਦੀਪ ਸਿੰਘ ਦਿਓਲ ਪੁੱਤਰ ਜਸਵੰਤ ਸਿੰਘ ਏਜੰਟੀ ਦੇ ਨਾਮ ਤੇ 25 ਲੱਖ ਰੁਪਏ ਦੀ ਇੱਕ ਨੰਬਰ 'ਚ ਠੱਗੀ ਆ, ਜਿਹੜੇ ਸਾਡੇ ਕੋਲੇ ਸਾਰੇ ਪ੍ਰੂਫ ਨੇ। ਇੱਕ ਨੰਬਰ ਦੇ ਵਿੱਚ ਠੱਗੀ ਆ, ਸਾਰੀਆਂ ਸਟੇਟਮੈਂਟਾਂ ਨੇ। ਇਹ ਬੜੇ ਯਤਨ ਕੀਤੇ, ਇੱਕ ਪੰਜਾਬ ਸਰਕਾਰ ਦੇ ਵਿੱਚ ਹੈਸੀਅਤ ਰੱਖਣ ਵਾਲੇ ਪੰਨੂ ਨਾਮ ਦੇ ਵਿਅਕਤੀ, ਸ੍ਰੀ ਪੰਨੂ ਨਾਮ ਦੇ ਵਿਅਕਤੀ ਨੇ ਉਹਨਾਂ ਤੱਕ ਪਹੁੰਚ ਕੀਤੀ, ਪਰ ਸਭ ਕੁਝ ਫੇਲ ਹੋ ਗਿਆ। ਕੱਲ ਇਹ ਸਵੇਰੇ ਲਗਭਗ 5:30 ਤੋਂ 6 ਵਜੇ ਦੇ ਕਰੀਬ ਅੰਮ੍ਰਿਤ ਵੇਲੇ ਇਹ ਟੈਂਕੀ ਤੇ ਚੜ ਗਿਆ। 30 ਘੰਟੇ ਬੀਤ ਚੁੱਕੇ ਨੇ। ਪੁਲਿਸ ਪ੍ਰਸ਼ਾਸਨ ਨੇ ਸਾਡੀ ਸਿਰਫ ਇੱਥੋਂ ਤੱਕ ਸਾਰ ਲਈ ਆ ਕਿ ਰਾਤੀ 7 ਕੁ ਵਜੇ ਆਏ ਨੇਗੇ ਓਂਕਾਰ ਸਿੰਘ, ਪੁਲਿਸ ਚੌਂਕੀ ਰਣੀਕੇ ਦੇ ਇੰਚਾਰਜ। ਪਹਿਲਾਂ ਐਸਐਚਓ ਕਰਮਜੀਤ ਸਿੰਘ ਸਦਰ ਧੂਰੀ ਆਏ ਸੀ, ਉਹ ਆਪਣਾ ਕੁਝ ਗੱਲਾਂ ਬਾਤਾਂ ਕਰਕੇ ਚਲੇ ਗਏ। 12 ਲੱਖ ਰੁਪਏ ਕੱਲ ਸਾਨੂੰ ਇਹ ਦੇ ਰਹੇ ਸੀ ਕਿ 25 ਲੱਖ ਦਾ ਮਾਮਲਾ 12 ਲੱਖ ਚ ਰਫਾ ਦਫਾ ਕਰ ਦਿਓ, ਅਸੀਂ ਮਨਾ ਕਰ ਦਿੱਤਾ। ਸਾਡੀ ਮੰਗ ਹੈ ਕਿ 25 ਲੱਖ ਦਾ 25 ਲੱਖ ਸਾਨੂੰ ਦਿੱਤਾ ਜਾਵੇ, ਵਾਪਸ ਕੀਤਾ ਜਾਵੇ ਇਸ ਪੀੜਤ ਪਰਿਵਾਰ ਨੂੰ। ਜੇਕਰ ਇਸ ਪੀੜਤ ਪਰਿਵਾਰ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਸਾਡੇ ਸਿੱਧੂਪੁਰ ਦੇ ਆਗੂ ਨੇ, ਸ਼ਹੀਦ ਭਗਤ ਸਿੰਘ ਦੇ ਕਲੱਬ ਦੇ ਸਾਡੇ ਆਗੂ ਨੇਗੇ ਜਿਹੜੇ ਗੁਰਮ ਪਿੰਡ ਤੋਂ ਨੇ, ਸਾਰੇ ਇਲਾਕੇ ਦੇ ਲੋਕ ਨੇ ਜਿਹੜੇ ਇੱਥੇ ਆਏ ਹੋਏ ਨੇ, ਬੀਬੀਆਂ ਆਈਆਂ ਹੋਈਆਂ ਨੇ। ਜਦੋਂ ਤੱਕ ਇਹ ਇਨਸਾਫ ਨਹੀਂ ਮਿਲਦਾ, ਇਹ ਮੋਰਚਾ ਜਿਉਂਦਾ ਤਿਉਂ ਰਹੂ। ਅਦਰਵਾਈਜ਼ ਬੀਬੀ ਕਿਰਨਜੀਤ ਕੌਰ ਜਿਹੜੇ ਆਪਣੇ ਬੱਚੇ ਲਈ ਇਨਸਾਫ ਮੰਗਦੀ ਆ, 11-12 ਕਨਾਲ ਵੇਚ ਕੇ ਪੈਲੀ ਸਭ ਕੁਝ ਵੇਚ ਕੇ ਘਰੋਂ ਬੇਘਰ ਹੋ ਗਈ ਆ, ਉਹਦੀ ਕੋਈ ਜਾਨ ਨੂੰ ਨੁਕਸਾਨ ਹੁੰਦਾ ਤਾਂ ਇਹਦਾ ਸਿੱਧਾ ਤੇ ਸਿੱਧਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਅਤੇ ਇਸ ਦਰਖਾਸਤ ਦੇ ਵਿੱਚ ਸ਼ਾਮਲ ਸਾਰੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨਾਮ ਦਰਜ ਨੇ, ਉਹ ਸਾਰੇ ਜ਼ਿੰਮੇਵਾਰ ਹੋਣਗੇ।